ਲੱਖਾ ਜੀ, ਬਿੰਦੂ ਜੀ।
ਮੈਂ ਤਾਂ ਕਹਿੰਦਾ ਇੱਕ ਗੱਲ ਸੁਣ ਲਓ ਮੇਰੀ, ਉਹ ਨਹੀਂ ਕਰਾਉਂਦੇ ਹੁਣ ਆਪਾਂ।
ਤੇ ਪ੍ਰਧਾਨ ਸਾਹਿਬ।
ਇਹ ਰਿਫਰੈਸ਼ਮੈਂਟ ਲੈ ਕੇ ਆਏ ਨੇ ਸਾਡੇ ਵਾਸਤੇ,
ਬਰਗਰ।
ਹਾਂਜੀ ਹਾਂਜੀ, ਮਤਲਬ ਕੋਏ ਹੋਇਆ ਜੀ, ਕੋਈ ਬਾਹਲਾ ਹੋਣਾ ਹਵਾ ਨਾ ਲੱਗ ਜਾਣਾ ਇਹ ਹੁਣ।
ਝਟਕਾ ਮਾਰੂਗਾ ਹੁਣ, ਦੇਖੀ ਸਹੀ ਤੇਰੇ। ਪਹਿਲੇ ਚਲਾਤਾ ਓਏ। ਲੈ ਜੀ, ਸਾਡੇ ਬਲੌਗਰ ਸਾਹਿਬ ਵੀ ਯੋਗਦਾਨ ਦਿੰਦੇ ਹੋਏ।
ਸ਼ਰਮ ਚਾਹੀਦੀ ਆ ਦੂਜੇ ਪਲੇਅਰਾਂ ਨੂੰ।
ਪੂਰੀ ਜੀ ਪੂਰੀ।
ਖੁੱਡੀ ਤੋਂ ਨਹੀਂ ਆ ਸਕਦੇ।
ਇਹ ਸਖਤ ਫੈਸਲੇ ਬਹੁਤ ਲੈਂਦੇ ਨੇ।
ਕਹਿੰਦੇ ਇੱਕ ਵਾਰ ਦੇ ਨੇ ਦੋ ਆਊਟ ਹੀ ਕਰਦੇ ਸੀ, ਕਹਿੰਦੇ ਇੱਧਰ ਦਾ ਕੈਚ ਫੜ ਲਿਆ, ਹੁਣ ਕੈਚ ਫੜ ਕੇ ਨਾ ਰਨ ਆਊਟ ਮਾਰਿਆ, ਦੋਨੇ ਹੀ ਆਊਟ ਹੋ ਗਏ।
ਸਬਸਕ੍ਰਾਈਬ करें।
ਲਓ ਜੀ, ਅੱਜ ਬਣ ਰਹੀ ਆ ਪਿੱਚ ਖੁੱਡੀ ਕਲਾਂ ਗਰਾਊਂਡ ਦੇ ਵਿੱਚ। ਪਹਿਲਾਂ ਪਿੱਚ ਹੈਗੀ ਸੀ ਤੇ ਪਰ ਪਿੱਚ ਉਹ ਖਰਾਬ ਹੋ ਗਈ ਸੀ। ਉਦੋਂ ਬਾਅਦ ਟੂਰਨਾਮੈਂਟ ਹੋਇਆਗਾ ਫੁੱਟਬਾਲ ਵਾਲਿਆਂ ਬਾਈਆਂ ਦਾ। ਉਦੋਂ ਬਾਅਦ ਹੁਣ ਪਿੱਚ ਬਣਾਉਣ ਜਾ ਰਹੇ ਆ। ਦੇਖਣ ਨੂੰ ਖੇਡਣ ਨੂੰ ਹੁੰਦੇ ਆਪਣੇ ਬਾਰਾਂ ਪਲੇਅਰ, ਗਿਆਰਾਂ ਪਲੇਅਰ ਹੁੰਦੇ ਇੱਕ ਟੀਮ 'ਚ, ਤੇ ਤੁਸੀਂ ਗਿਣ ਸਕਦੇ ਹੋ ਇੱਥੇ ਚਾਰ, ਪੰਜ ਤੇ ਛੇਵਾਂ ਮੈਂ ਆ, ਮੈਂ ਵੀ ਹੁਣੀ ਆਇਆ।
ਇਹਦਾ ਮੈਂਬਰੀ ਆ ਨਾਲੇ।
ਇਹ ਤਾਂ ਮੈਂ ਪੰਜ ਸਾਹਿਬ ਨੇ, ਮੈਂਬਰ ਸਾਹਿਬ ਨੇ, ਤਾਂ ਇਹ ਨਹੀਂ ਕੰਮ ਕਰਾਉਂਦੇ, ਦੇਖਣ ਜਾਇਜ਼ਾ ਲੈਣਗੇ ਬਸ ਕੱਲਾ ਖੜ ਕੇ। ਇਹ ਤਾਂ
ਪਿਆਰ ਹੈ ਤਾਂ
ਬੈਸਟ ਅੰਪਾਇਰ ਨੇ।
ਇੱਕ ਵਾਲ ਤੇ ਇਹਨਾਂ ਨੇ ਦੋ ਆਊਟ ਵੀ ਕਰੇ ਦਿੱਤੇ ਹੋਏ ਨੇ।
ਇਹ ਸਖਤ ਫੈਸਲੇ ਬਹੁਤ ਲੈਂਦੇ ਨੇ।
ਕਹਿੰਦੇ ਇੱਕ ਵਾਲ ਤੇ ਨੇ ਦੋ ਆਊਟ ਹੀ ਕਰਦੇ ਸੀ, ਕਹਿੰਦੇ ਇੱਧਰ ਦਾ ਕੈਚ ਫੜ ਲਿਆ, ਹੁਣ ਕੈਚ ਫੜ ਕੇ ਨਾ ਰਨ ਆਊਟ ਮਾਰਿਆ, ਦੋਨੇ ਹੀ ਆਊਟ ਹੋ ਗਏ। ਇਹ ਕਿਆ ਕਰਕੇ
ਐਂ ਕਰਨਾ ਨਹੀਂ, ਐਂ ਕਰਕੇ।
ਅੰਪਾਇਰ ਸਾਹਿਬ, ਮਾੜਾ ਜਿਹਾ ਕਰਿਓ ਸਾਰਾ, ਇਹ ਸਾਰਾ ਤਾਂ ਕਰਾ ਲਓ ਇਹਨਾਂ ਤੋਂ।
ਕਰੋ ਕਰੋ ਕਰੋ।
मुझे क्रेडिट नहीं चाहिए।
ਹਾਂ, ਅੰਪਾਇਰ ਸਾਹਿਬ ਹੁੰਦੇ ਸੀ ਟੂਰਨਾਮੈਂਟ ਤੇ ਪਹਿਲਾਂ, ਹੁਣ ਵੀ ਜਦੋਂ ਆਇਆ ਵੀ ਅੰਪਾਇਰ ਖੜਾਵਾਂਗੇ ਇਹਨਾਂ ਨੂੰ।
ਮਨੂੰ ਲਾਣਾ ਉਹ ਲਿਆਓ ਕੋਈ ਇੱਕ ਦੋ।
ਮਨੂ ਕਹੋ ਯਾਰ ਮਾੜਾ ਜਿਹਾ ਆਪਣਾ ਹਿੱਲਿਆ ਜਾਵੇ ਤਾਂ ਆਪਾਂ ਵੀ ਹੁਣ ਆਪਾਂ ਹਿੱਲ ਕੇ ਯਾਰ ਕਰਨਾ ਆਪਾਂ।
ਬਿੰਦੂ, ਕਿੱਥੋਂ ਲੈ ਕੇ ਆਏ ਮਿੱਟੀ ਬਾਈ ਇਹ?
ਇਹ ਜੀ ਆਪਣੀ ਆਈ ਹੈ ਮਿੱਟੀ ਭੱਦਲਵੜ ਤੋਂ ਜੀ।
ਪੱਦਲਵੱਟ ਤੋਂ?
ਹਾਂਜੀ।
ਕਾਲੀ ਮਿੱਟੀ ਆ ਨਾ ਨਾ ਇਹ?
ਹਾਂਜੀ ਹਾਂਜੀ, ਵਧੀਆ ਕਾਲੀ ਮਿੱਟੀ ਵਾਸਤੇ ਪਹਿਲਾਂ ਭੱਦਲਵੱਡ ਜਾਣਾ ਪਿਆ ਬਾਈ ਹੁਣੀਆਂ ਨੂੰ, ਫਿਰ ਉੱਥੋਂ ਜੇਸੀਬੀ ਲੈ ਕੇ ਫਿਰ ਇੱਥੇ ਤੱਕ ਪਹੁੰਚੀ ਹੈ ਜੀ।
ਹੂੰ ਹੂੰ
ਪਰ ਆਪਣੇ ਵਾਲੇ ਖੇਡਣ ਵਾਲੇ ਹਜੇ ਤੱਕ ਪਹੁੰਚੇ ਨਹੀਂ ਜੀ।
ਹਾਂ, ਮੈਂ ਉਹੀ ਗਿਣੀਆਂ ਤਾਂ ਸੀ, ਗਿਆਰਾਂ ਪਲੇਅਰ ਹੁੰਦੇ ਨੇ ਇੱਕ ਟੀਮ 'ਚ ਵੈਸੇ ਵੀ।
ਗਿਆਰਾਂ ਕਹਿੰਦਾ ਟੀਮਾਂ ਇਹਦੇ ਤਾਂ ਪਲੇਅਰ ਹੀ ਚਾਲੀ ਹੋ ਜਾਂਦੇ ਨੇ ਜਦੋਂ ਖੇਡਣਾ ਹੁੰਦਾ। ਇਹ ਹੁਣ ਚਾਲੀਆਂ ਚੋਂ ਐ ਮੰਨ ਲਾ ਵੀ ਗਿਆਰਾਂ ਵੀ ਨਹੀਂ ਪਹੁੰਚੇ ਪੂਰੇ। ਨਵੇਂ ਸਾਲ ਵਾਲੇ ਦਿਨ ਗਾਲਾਂ ਕੱਢਣੀਆਂ।
ਨਹੀਂ, ਗਾਲ ਨਹੀਂ ਕੱਢਣੀ ਨਵੇਂ ਸਾਲ ਵਾਲੇ ਦਿਨ ਪ੍ਰਧਾਨ ਸਾਹਿਬ ਆਪਾਂ।
ਪ੍ਰਧਾਨ ਕੀ ਕਰੇ ਯਾਰ, ਪ੍ਰਧਾਨ ਤਾਂ ਆਪਦੇ ਆਪ ਨੂੰ ਗਾਲਾਂ ਕੱਢੀ ਜਾਂਦਾ।
ਸਭ
ਬਾਈ ਤੂੰ ਕਦੇ ਸੋਚ, ਤੂੰ ਕਦੇ ਸੋਚ- ਤੇਰੇ ਮਨ ਚ ਕਦੇ ਤਾਂ ਆਇਆ ਹੋਊ ਯਾਰ ਭਾਵੇਂ ਮੈਂ ਵੀ ਤੁਰਿਆ ਫਿਰਦਾ ਯਾਰ ਇਹਨਾਂ ਪਿੱਛੇ ਯਾਰ ਇਹ ਆਉਂਦੇ ਨਹੀਂ।
ਉਹ ਪਤਾ ਕੀ ਗੱਲ ਆ, ਤੁਰੇ ਫਿਰ ਸਾਨੂੰ ਆਦਤ ਹੀ ਆ ਸ਼ੁਰੂ ਤੋਂ ਹੀ, ਪਤਾ ਨਹੀਂ ਸ਼ੌਂਕ ਲਾ ਲਓ, ਪਤਾ ਨਹੀਂ ਕੀ ਆ।
ਹਾਂ, ਉਹ ਤਾਂ ਮੈਨੂੰ ਪਤਾ, ਉਹ ਤਾਂ ਪਤਾ ਗਾ।
ਗਾਲਾਂ ਤਾਂ ਕੱਢ ਦਿੰਦੇ ਉਹਨੂੰ, ਪਰ ਕੀ ਕਰੀਏ, ਆਪ ਸਮਝਣਾ ਚਾਹੀਦਾ ਇਹਨਾਂ ਨੂੰ, ਆਪ ਜ਼ਿੰਮੇਵਾਰੀਆਂ ਲੈਣੀਆਂ ਚਾਹੀਦੀਆਂ ਨੇ ਇਹਨਾਂ ਨੂੰ।
ਹੂੰ ਸ਼ੁਰੂ ਤੋਂ ਦੇਖਿਆ ਆਪਾਂ ਤਾਂ ਸਿਸਟਮ ਤਾਂ ਇਹ।
ਹੁਣ ਵੀ ਚਾਹੀਦਾ ਵੀ ਅਸੀਂ ਆਪ ਜ਼ਿੰਮੇਵਾਰੀਆਂ ਲਈਏ, ਆਪ ਟੂਰਨਾਮੈਂਟ
ਹੂੰ
ਬਹੁਤ ਬਣਦੀ ਆ ਯਾਰ,
ਕਰੀਏ। ਟੂਰਨਾਮੈਂਟ ਕਰਾਉਣ ਦੀ ਤਾਂ ਦੂਰ ਦੀ ਗੱਲ ਆ, ਪਿੱਚ ਨਹੀਂ ਬਣਾ
ਹੋਰ
ਪਿੱਚ ਨਹੀਂ
ਸਕਦੇ ਖੇਡਣ ਲਈ ਯਾਰ।
ਬਹੁਤ ਜ਼ੋਰ ਲੱਗਦਾ।
ਬਣਾ, ਸਹੀ ਗੱਲ ਆ।
ਬਹੁਤ ਵੱਡੀ ਗੱਲ ਆ ਟੂਰਨਾਮੈਂਟ ਕਰਾਉਣਾ ਤਾਂ।
ਹੂੰ ਲਓ ਜੀ, ਪਿੱਚ ਬਣ ਰਹੀ ਹੈ। ਬੰਦੇ ਹੈਗੇ ਆ ਸਾਰੇ ਛੇ ਜਾਣੇ,
ਮੈਂ ਕਿਹਾ ਤੂੰ ਹੁਣ ਕੱਢ ਚੰਗਿਆੜੇ, ਮੈਂ ਦੋ ਮਿੰਟ ਖੜ ਤੂੰ, ਚੰਗਿਆੜੇ ਕੱਢ ਦੂੰ
ਛੇ ਜਾਣੇ। ਇਹ ਭਾਈ ਪ੍ਰਧਾਨ ਸਾਹਿਬ ਕਹਿੰਦੇ ਚਿੰਗਾੜੇ ਕੱਢ ਦੂੰ ਮੈਂ।
ਜਦੋਂ ਲੱਗ ਗਿਆ। ਮੈਂ ਹਜੇ ਮੈਂ ਮੇਰਾ ਮਨ ਹੀ ਨਹੀਂ ਬਣ ਰਿਹਾ ਜੀ, ਹਜੇ ਚਾਲ ਨਹੀਂ ਬਣੀ ਹੈਗੀ, ਚਾਲ ਬਣ। ਪਹਿਲਾਂ ਇਹਦਾ ਪਾਈਏ, ਦੂਜੀ ਟਾਲੀ ਦਾ ਬਾਈ ਨਾ ਜੀ ਪੈ ਖੱਡਿਆ ਜੀ।
ਪਿੱਚ ਬਣ ਰਹੀ ਹੈ ਜੀ ਖੁੱਡੀ ਕਲਾਂ ਗਰਾਊਂਡ ਦੇ ਵਿੱਚ ਕ੍ਰਿਕਟ ਵਾਲੀ। ਬਸ ਹੁਣ ਫਿਰ ਖੇਡਿਆ ਕਰਾਂਗੇ ਐਤਵਾਰ। ਪਹਿਲਾਂ ਖੇਡਦੇ ਸੀ, ਟੂਰਨਾਮੈਂਟ ਹੋਇਆ ਇੱਥੇ ਫੁੱਟਬਾਲ ਦਾ, ਉਹਦੇ ਕਰਕੇ ਨਾ ਗੇਮ ਬੰਦ ਕਰਤੀ ਸੀ ਬਾਈਆਂ ਦਾ, ਫੁੱਟਬਾਲ ਵਾਲਿਆਂ ਦਾ, ਤੇ ਟੂਰਨਾਮੈਂਟ ਵਧੀਆ ਨਿਬੜ ਗਿਆ। ਹੁਣ ਤੇ ਦੁਬਾਰੇ ਫਿਰ ਪਿੱਚ ਬਣਾ ਰਹੇ ਆ। ਗਰਾਊਂਡ ਦੇਖੋ ਬਹੁਤ ਸੋਹਣਾ ਬਣਿਆ ਹੋਇਆ, ਬਸ ਕੱਲੀ ਪਿੱਚ ਬਣਾ ਦਈਏ ਇਹਦੇ ਵਿੱਚ, ਫਿਰ ਖੇਡਿਆ ਕਰਾਂਗੇ ਸਾਰੇ। ਤੇ ਵੀਰਾਂ ਨੂੰ ਬੇਨਤੀ ਆ, ਆਓ ਯਾਰ ਛੇਤੀ, ਜਿਹੜੇ ਹੈਗੇ ਨੇ ਪਲੇਅਰ ਆਪਣੇ ਖੇਡਣ ਖੁੱਡਣ ਵਾਲੇ, ਕ੍ਰਿਕਟ ਵਾਲੇ ਆ ਜਾਓ।
ਬੋਲ ਫਾਲ ਆ ਜਿਹੜਾ ਕੰਮ ਕਰਨਾ।
ਕੀ ਬੇਨਤੀ ਕਰਨਾ ਚਾਹੋਗੇ ਜਿਹੜੇ ਆ ਨਹੀਂ ਰਹੇ ਬਾਈ?
ਵੀਰ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਉਹਦੇ ਕੰਮ ਛੱਡ ਕੇ, ਅਸੀਂ ਵੀ ਤਾਂ ਕੰਮ ਛੱਡ ਕੇ ਆਈ ਆ।
ਹਾਂ,
ਇਹ ਸਾਹਿਬ ਨੂੰ ਪਤਾ ਕੀ ਕਰਾਂ।
ਤੇ ਆ ਬਾਈ ਦਾ ਅੱਜ ਸ਼ਾਰਟ ਫਿਲਮ ਆ ਰਹੀ ਹੈ ਤੁਹਾਡੀ, ਦੱਸਿਓ ਕਿਹੜੀ ਫਿਲਮ ਆ, ਕਿਵੇਂ ਆ, ਕੀ ਹਿਸਾਬ ਕਿਤਾਬ ਕਿਵੇਂ ਉਹਦਾ?
ਹਾਂਜੀ,
ਅੱਜ ਸ਼ਾਮ ਨੂੰ ਦੀ ਡੈਡ ਮੈਨ ਕਦੋਂ ਆ ਰਹੀ ਹੈ?
ਦੀ ਡੈਡ ਮੈਨ ਆ।
ਅੱਜ ਸ਼ਾਮ ਨੂੰ, ਸ਼ਾਮ ਨੂੰ ਛੇ ਵਜੇ ਤੁਹਾਡੇ ਚੈਨਲ ਤੇ ਆਊਗੀ।
ਆ ਛੇ ਵਜੇ। ਹਾਂ, ਛੇ ਵਜੇ, ਛੇ ਵਜੇ। ਹਾਂਜੀ ਹਾਂਜੀ।
ਕੀ ਨਾਮ ਤੁਹਾਡੇ ਚੈਨਲ ਦਾ?
ਗੈਰੀ ਖੁੱਡੀ।
ਗੈਰੀ ਖੁੱਡੀ, ਸਰਚ ਕਰਨ YouTube ਤੇ, ਹਨਾ?
ਹਾਂਜੀ ਹਾਂਜੀ।
ਸ਼ਾਰਟ ਫਿਲਮ ਆ ਕਿ ਫਿਲਮ ਆਊਗੀ? ਟ੍ਰੇਲਰ ਆ ਰਿਹਾ ਹੈ, ਟੀਜ਼ਰ ਆ ਰਿਹਾ, ਟੀਜ਼ਰ ਹੈ। ਤੁਸੀਂ ਕੰਮ ਕਰ ਰਹੇ ਹੋ ਵਿੱਚ?
ਹਾਂ ਹਾਂ, ਆਪਾਂ ਮੇਨ
ਮੇਨ ਐਕਟਰ ਹੀ ਇਹ
ਅੱਛਾ ਅੱਛਾ,
ਵਿਲਨ ਆਈ ਉਹ ਚ,
ਹੈ ਜੀ,
ਮੇਨ ਐਕਟਰ ਇਹ ਹੈ,
ਵਿਲਨ ਜੀ।
ਮੇਨ ਵਿਲਨ ਕਹਾੜੀ ਵਾਲਾ ਵਿਲਨ।
ਵਿਲਨ ਹੋ? ਮੈਂ ਮੈਂ- ਯਾਰ ਹੀਰੋ ਹੁੰਦਾ ਪੋਜ਼ ਤੇ ਬਾਈ, ਵਿਲਨ ਕਿਵੇਂ ਪਹਿਲੀ ਆ ਗਿਆ ਹੈ?
ਵਿਲਨ ਦੇ ਪੋਜ਼ ਲੈਂਦਾ
ਇਹਦਾ ਪੋਸਟਰ ਤਾਂ ਆਇਆ ਮੈਂ ਆਇਆ ਤੇ ਬਈ। ਹੂੰ ਹੀਰੋ ਕੌਣ ਆ?
ਪਤਾ ਹੀ ਨਹੀਂ ਇਹਨੂੰ ਯਾਰ, ਅਸਲ ਦੇ ਵਿੱਚ ਇਹਨੂੰ ਵੀ ਨਹੀਂ ਪਤਾ ਜੀ ਇਹ
ਹੋਰ।
ਸਿੱਧੀ ਜਿਹੀ ਗੱਲ ਆ। ਇਹਦਾ ਤੁਸੀਂ ਫਿਲਮ ਦੇਖ ਕੇ ਯਾਰ ਇਹ ਦੇਖ ਲਿਓ ਵੀ ਇਹ ਵਿਲਨ ਹੈ ਜਾਂ ਹੀਰੋ ਆ। ਹੋ ਸਕਦਾ ਇਹ ਕੋਈ ਸੁਪਰ ਰੁਸਤਮ ਹੀ ਨਿਕਲੇ ਦਾ
शाबाश बेटा, बहुत बढ़िया मुन्ना।
ਪ੍ਰੋਗਰਾਮ ਹੀ ਹੋਰ ਹੀ ਨਿਕਲੇ।
ਇਹ ਸਸਪੈਂਸ ਹੈ ਜੀ, ਹਜੇ ਹਜੇ ਸਸਪੈਂਸ ਰੱਖਿਆ ਹੋਇਆ ਇਹਨਾਂ ਨੇ ਆਪਦੇ ਕੋਲੇ।
ਐ ਪਤਾ ਪੁਲਿਸ ਵਾਲਾ ਹੋਵੇ ਵਿੱਚ। ਆ ਸਾਡੇ ਬਹੁਤ ਟਾਈਮ ਬਾਅਦ ਇਹਨਾਂ ਨੂੰ ਮਿਲ ਰਿਹਾ ਹੈਗਾ।
ਹੋਰ ਸਰ, ਬੜੇ ਟਾਈਮ ਬਾਅਦ।
ਇਹ ਤੇਰਾ ਨਾਂ ਹੈਪੀ ਹੈ ਕਿ ਕੀ ਹੈ?
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਸਿੰਘ ਬਾਜਵਾ, ਲਵਪ੍ਰੀਤ ਸਿੰਘ ਬਾਜਵਾ ਸਾਹਿਬ।
ਹਾਂਜੀ, ਬਾਜਵਾ ਸਾਹਿਬ।
ਉਹ ਬਾਹਰ ਦੀ ਲੈ ਆਉਣੇ ਆ ਨਹੀਂ।
ਅੱਧੀ ਕਹਿੰਦੇ ਬਾਹਰ ਹੀ ਰਹਾ ਲੈਨੇ ਆ।
ਲਓ ਜੀ, ਇੱਕ ਟਰਾਲੀ ਹੋਰ ਆ ਰਹੀ ਹੈ।
ਪਾ ਲਿਆ ਉਹ ਬਾਈ, ਪਾ ਲਿਆ ਬਾਬੇ।
ਕੈ ਟਰਾਲੀਆਂ ਪਾਉਣੀਆਂ ਨੇ ਆਪਾਂ? ਇੱਕ, ਦੋ। ਲਓ ਜੀ, ਇੱਕ ਟਰਾਲੀ ਹੋਰ ਆ ਰਹੀ ਹੈ ਕਾਲੀ ਮਿੱਟੀ ਦੀ। ਲਓ ਜੀ, ਥੋੜਾ ਜਿਹਾ ਗਰਾਊਂਡ ਤਾਂ ਮਾੜਾ ਜਿਹਾ ਹੋ ਗਿਆ, ਚਲੋ ਕੋਈ ਨਾ, ਸੈੱਟ ਹੋ ਜੂ ਬਾਅਦ ਚ, ਮਿੱਟੀ ਮੁੱਟੀ ਪਾਈ ਪਾਈ ਜਾਊ।
ਝਟਕਾ ਮਾਰੂਗਾ ਹੁਣ, ਦੇਖੀ ਸਹੀ ਤੇਰੇ। ਤੋਰ ਲੋ ਅੱਗੇ ਨੂੰ, ਤੋਰ ਲੋ। ਬਹੁਤ ਆ, ਬਹੁਤ ਆ।
ਦੇਖੋ ਜੀ, ਕਾਨਾ ਜੀ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ। ਗੈਰੀ ਸਟੂਡੀਓ।
ਪਹਿਲੀ ਚਲਾਤਾ ਓਏ। ਲੈ ਜੀ, ਸਾਡੇ ਬਲੌਗਰ ਸਾਹਿਬ ਵੀ ਯੋਗਦਾਨ ਦਿੰਦੇ ਹੋਏ।
ਸ਼ਰਮ ਚਾਹੀਦੀ ਆ ਦੂਜੇ ਪਲੇਅਰਾਂ ਨੂੰ ਖੁੱਡੀ ਤੋਂ ਨਹੀਂ ਆ ਸਕਦੇ।
ਪੂਰੀ ਜੀ ਪੂਰੀ, ਪੂਰੀ ਪੂਰੀ
ਬਰਨਾਲੇ ਤੋਂ ਆ ਗਿਆ, ਦੇਖ ਲਓ ਜਨਾਬ।
ਮਿਹਨਤ ਤਾਂ ਸਖਤ ਮਿਹਨਤ ਕਰਦੇ ਪੁਰਾਣੇ ਸਾਡੇ ਸੀਨੀਅਰ ਖਿਡਾਰੀ।
ਬੜਾ ਵੱਡਾ ਭੰਨੂਗਾ ਮੈਂ।
ਕਿਹੜਾ ਹੌਸਲੇ ਵੱਡੇ ਆ ਤੇਰੇ ਹੈ। ਉਹ ਬਾਹੂਬਲੀ ਵਾਂਗੂ ਮਾਰਾ
ਦੀਪ ਬੋਲੀ
ਮੱਥੇ ਨੂੰ ਆਉਂਦੇ ਕਈ ਦੇਖ ਕੇ।
ਲਓ ਜੀ, ਦਸ ਜਿੰਨਾ ਕੁ ਜ਼ੋਰ ਲਾ ਸਕਦੇ ਸੀ ਲਾ ਲਿਆ, ਹੁਣ ਸੇਵਾ ਕਰ ਰਹੇ ਨੇ ਬਿੰਦੂ ਜੀ। ਪਿੱਚ ਬਹੁਤ ਤਕੜੀ ਬਣੂ ਹਨਾ, ਇਹ ਬਣ ਗਈ ਇਹ।
ਇੱਥੇ ਤਾਂ ਹੀ ਤਾਂ ਇਸੇ ਕਰਕੇ ਹੀ ਆ ਜੀ, ਮਿਹਨਤਾਂ ਹੀ ਰੰਗ ਲਾਉਣਗੀਆਂ ਆਪਣੀਆਂ।
ਮਿੱਟੀ। ਹੂੰ ਜਿਹੜਾ ਐਤਵਾਰ ਰੌਣਕ ਲੱਗਦੀ ਸੀ ਉਹ ਹੁਣ
ਦੁਬਾਰੇ ਰੌਣਕਾਂ ਲੱਗਣਗੀਆਂ ਗਰਾਊਂਡ 'ਚ ਜੀ ਦੁਬਾਰੇ।
ਹੂੰ
ਇੱਥੇ ਕਹਿਣਾ ਪਿਆ ਕਰੂਗਾ, ਵੀਰੇ ਤੂੰ ਬਾਹਰੇ ਬਹਿ ਜਾ।
ਹਾਂ ਬਾਈ, ਤੂੰ ਲੇਟ ਆਇਆ, ਤੂੰ ਬਾਹਰ ਹੀ ਰਹਿ।
ਐਨੇ ਪਲੇਅਰ ਹੋ ਜਿਆ ਕਰਨਗੇ ਇੱਥੇ।
ਰੇਡੀਓ ਚ ਨਾ ਬੁਲਾ ਦੇ ਮੇਰੇ।
ਪਾਰਟੀ ਕਰਨੀ ਆ ਬਾਈ ਦਾ?
ਹਾਂ, ਰੇਡੀਓ ਚ ਨਾ ਬੁਲਾ ਦਿਓ।
ਕਾਹਦੀ ਪਾਰਟੀ ਕਰ ਰਹੇ ਆ ਬਾਈ ਅੱਜ? ਕਰ ਰਹੇ ਆ
ਨਾ, ਰੇਡੀਓ ਚ ਬੁਲਾ ਦੇਣਗੇ ਕਿਤੇ।
ਇਹਦਾ ਨਲੀ ਆ ਜੇ ਤਾਂ ਬ੍ਰਹਮ ਪੀ ਲੈਂਦਾ ਅਗਲਾ।
कैसा लगा मेरा मजाक?
ਇਹਦਾ ਫਿਲਮ ਆਈ ਆ।
ਮੁੰਡਾ ਬੰਦਾ।
ਡੈਡ ਮੈਨ, ਡੈਡ ਮੈਨ ਉਹਨੂੰ ਕਹਿੰਦੇ ਨਾ ਅੰਡਰਟੇਕਰ ਨੂੰ ਨਾ, ਉਹਦੇ ਤੇ ਰੱਖੀਆਂ ਨੇ ਐ ਹੈ ਖਟੜਾ ਟੜਾ ਨਾ ਤੈਨੂੰ ਐਂ ਕਰੇ ਬਾਈ, ਕਰੀ ਬਾਈ, ਕਰੀ।
ਸੋਫੇ ਚ ਨਹੀਂ ਹੁੰਦਾ ਇਹ।
ਖਿਡਾਰੀਆਂ ਵਾਸਤੇ। ਹਾਂਜੀ।
ਆ ਗਿਆ ਮਨੂ ਬਾਈ, ਇਹ ਰਿਫਰੈਸ਼ਮੈਂਟ ਲੈ ਕੇ ਆਏ ਨੇ ਖਿਡਾਰੀਆਂ ਵਾਸਤੇ ਜੋ ਪ੍ਰਧਾਨ ਸਾਹਿਬ ਕੋਲੇ ਹੈ। ਬਰਗਰ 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 ਲੈ ਕੇ ਆਏ ਨੇ ਆ ਬਾਈ।
ਅਸੀਂ ਧੰਨਵਾਦ ਕਰਦੇ ਹਾਂ ਜੀ ਮਨੂ ਜੀ ਦਾ।
ਮਨੂ ਜੀ ਦਾ ਧੰਨਵਾਦ ਕਰਨ ਜਾ ਰਹੇ ਨੇ।
ਸਾਰੇ ਪਲੇਅਰਾਂ ਦਾ ਧਿਆਨ ਰੱਖਦੇ ਨੇ ਪੂਰਾ ਹਰੇਕ ਜਗ੍ਹਾ ਤੇ। ਅਸੀਂ ਦਾਨਗੜ੍ਹ ਗਏ ਸੀ, ਉੱਥੇ ਵੀ ਇਹਨਾਂ ਨੇ ਸੇਵਾ ਕੀਤੀ।
ਮਨੂ ਕਹਤੇ ਹਾਂ ਤੂੰ ਕੋਈ ਨਹੀਂ, ਪੈਸੇ ਕੱਢੋਗੇ।
तुम्हें शर्म है कुछ?
ਲੋ ਜੀ, ਪ੍ਰਧਾਨ ਸਾਹਿਬ ਨੂੰ ਫੋਨ ਆ ਗਿਆ ਤੇ ਬਰਗਰ ਲਈ ਬੈਠੇ ਨੇ। ਬਰਗਰ ਐ ਫੜੀ ਬੈਠੇ ਨੇ, ਮੁੰਡਾ ਹੁੰਦਾ ਇਹਨਾਂ ਦਾ।
ਆ ਬਰਗਰ ਆ ਗਏ।
ਹਾਂਜੀ, ਸਾਡੇ ਮਨੂ ਸਾਹਿਬ ਆਏ ਨੇ, ਸਾਡੇ ਅੰਡਿਆਂ ਵਾਲੇ ਵੀਰ, ਇਹ ਰਿਫਰੈਸ਼ਮੈਂਟ ਲੈ ਕੇ ਆਏ ਨੇ ਸਾਡੇ ਵਾਸਤੇ, ਖਿਡਾਰੀਆਂ ਵਾਸਤੇ।
ਪ੍ਰਧਾਨ ਸਾਹਿਬ। ਬਰਗਰ।
ਹਾਂਜੀ ਹਾਂਜੀ, ਮਤਲਬ ਕੋਏ ਹੋਇਆ ਜੀ, ਕੋਈ ਬਾਹਲਾ ਹੋਣਾ ਹਵਾ ਨਾ ਲੱਗ ਜਾਣਾ। ਤੇ ਹੁਣ ਨਾ ਆ ਜਾਓ ਕਿਤੇ ਪੰਜ ਸੱਤ ਮਿੰਟਾਂ ਲੇਟ ਆਇਓ, ਇਹਨਾਂ ਦੇ ਹੁਣ ਆਏ ਨਹੀਂ ਜਿਹੜੇ ਕਿਤੇ ਹੁਣ ਆ ਕੇ ਬਹਿ ਜਾਓ। ਲੈ ਮਨੂ।
ਲਓ ਜੀ ਰਿਫਰੈਸ਼ਮੈਂਟ ਕੁਲਚ, ਕਿਸੇ ਨੂੰ ਕਿਸਮਤ ਦਾ ਕੁਲਚਾ ਆ ਰਿਹਾ, ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਕੁਛ।
ਲਓ ਜੀ, ਲਓ ਜੀ, ਆ ਤੁਸੀਂ ਉਹ ਲੈ ਲਓ ਗੋਲਾ।
ਅੱਛਾ, ਮੇਰੇ ਵਾਸਤੇ ਵੀ ਹੈਗਾ।
ਗੋਲਾ ਤੇਰੇ ਵਾਸਤੇ। ਓਏ ਆ ਤਾਂ ਲੈ ਲਓ ਮਾਰੀਓ ਹੋ
ਇਹਦਾ ਤੂੰ
ਮਾਰੀਓ
ਮਾਰੀਓ ਕੰਬੋ ਆ ਲੈ ਲਓ,
ਸਾਸ,
ਕੰਬੋ
ਆ ਲੈ ਲਓ,
ਮਾਰੀਓ ਸਾਸ।
ਕੰਬੋ ਕੰਬੋ
ਹਾਂ ਆ ਲੈ ਲਓ, ਆ ਪੌਚਾ ਲੈ ਲਓ, ਪੌਚਾ ਉਹ ਪੌਚਾ ਲੈ ਲਓ, ਚਟਨੀਆਂ ਲੈ ਲਓ, ਪੌਚਾ ਚਟਨੀਆਂ
ਟਮਾਟਰ ਵਾਲੀਆਂ।
ਲਓ ਜੀ,
ਖਾ ਲਓ ਜੀ ਪਹਿਲਾਂ। ਤੂੰ ਵੀ ਖਾ ਲੈ ਇੱਕ ਤਾਂ। ਓ ਵਾਹ ਓਏ ਮਨੂ,
ਟੇਸਟੀ ਹੋ ਰਿਹਾ ਖਾਂ ਜੀ। ਭਰੇ ਦੰਦੀ ਪਰ ਦੰਦੀ ਵੱਡੇ
ਦੰਦੀ ਦੀ ਨਹੀਂ ਬਣਨੀ ਯਾਰ।
ਨਾ ਯਾਰ, ਉਹ ਉਹ ਆ ਨਹੀਂ ਕਰਨੀ, ਦੰਦੀ ਵਾਲੀ ਨਹੀਂ ਕਰਨੀ।
ਦੰਦੀ ਵੱਡੇ ਦੰਦੀ ਵਾਲੀ ਮੈਂ ਖਾਣ ਵੀ ਨਹੀਂ ਦਿੰਦਾ, ਬਟ ਆ ਕੈਮਰਾ ਕੋ ਆਉਣਾ ਮੇਰਾ।
ਆ ਕੀ ਕਰਦਾ
ਆਹ ਸਵਾਦ ਹੈ। ਉਹ ਪ੍ਰਧਾਨ ਸਾਹਿਬ ਨੂੰ ਦੇਖੋ ਕਿਵੇਂ ਕੋਈ ਸੰਗ ਨਹੀਂ ਹੈਗੀ ਉਹਨਾਂ ਨੂੰ, ਵਧੀਆ ਗੱਲ ਹੈ।
ਸੰਗ ਰਹੇਗਾ ਤਾਂ।
ਸੌਸ ਖੋਲ ਲਓ ਪਹਿਲਾਂ,
ਆ ਲੈ, ਆ ਲਓ ਜੀ, ਸੌਸਾਂ ਪੈ ਰਹੀਆਂ ਨੇ।
ਨੋ ਪਾਸ।
ਆ ਲੈ, ਇਹ ਹੋ ਗਿਆ।
ਮਜ਼ਾ ਆਇਆ।
ਆਹਾ ਹਾ ਹਾ।
ਲਓ ਜੀ,
ਮੇਰੀਆਂ ਮੁੱਛਾਂ ਲਿਬੜੀਆਂ ਨੇ।
ਮੁੱਛਾਂ ਬੜੀਆਂ ਚੜੀਆਂ, ਦਸ ਦਸ ਫੁੱਟ ਦੀਆਂ ਮੁੱਛਾਂ ਨੇ। ਉਧਰ ਪ੍ਰਧਾਨ ਸਾਹਿਬ ਆ, ਇੱਕ ਆ ਇੱਕ ਹੋਰ ਪ੍ਰਧਾਨ ਨੇ ਕਿ ਇੱਕ ਪ੍ਰਧਾਨ ਤਾਂ ਸਾਡੇ ਮੇਨ ਉਹ ਬੈਠੇ ਨੇ। ਇਹਨਾਂ ਨੂੰ ਵੀ ਪ੍ਰਧਾਨ ਸਾਹਿਬ ਕਹਿੰਦੇ ਨੇ। ਇਹਨਾਂ ਨੂੰ ਕਿਉਂ ਪ੍ਰਧਾਨ ਕਹਿੰਦੇ ਨੇ ਪ੍ਰਧਾਨ ਸਾਹਿਬ?
ਇਹ ਵੀ ਪ੍ਰਧਾਨ ਨੇ ਜੀ, ਇਹ ਵਾਲੀਬਾਲ ਦੇ ਪ੍ਰਧਾਨ ਨੇ ਕਲੱਬ ਦੇ, ਤੇ ਹੁਣ ਇਹ ਕ੍ਰਿਕਟ ਦੇ ਪ੍ਰਧਾਨ ਵੀ ਬਣਨਗੇ, ਬਣ ਹੀ ਗਏ ਨੇ ਜਲਦੀ ਤੋਂ ਜਲਦੀ ਬਣ ਚੁੱਕੇ ਨੇ।
ਅੱਛਾ ਜੀ, ਪ੍ਰਧਾਨ ਨੇ। ਅੱਛਾ, ਵਾਲੀਬਾਲ ਗੇਮ ਦੇ। ਕ੍ਰਿਕਟ ਬਹੁਤ ਵਧੀਆ ਖੇਡਦੇ ਨੇ। ਹਾਂ, ਲਓ ਜੀ, ਹੁਣ ਮੈਂ ਵੀ ਖਾ ਲਾਂ, ਦਾਸ ਵੀ ਖਾ ਲੇ। ਕੁਲਚੇ ਨੇ ਬਾਈ ਸਾਰੇ, ਬਰਗਰ ਤਾਂ ਹੈ ਨਹੀਂ ਗੇ।
ਇਹਦਾ ਬਰਗਰ ਸਮਝ ਕੇ ਖਾ ਲਓ ਯਾਰ।
ਦਾ ਵੀਰ ਭੁਲੇਖੇ ਪਾਉਂਦਾ ਬਈ ਦੀਪ।
ਨੂੰ ਜਾਣਦੇ ਬਾਈ ਸ਼ੁਰੂ ਤੋਂ ਹੀ ਸ਼ੌਕ ਰਿਹਾ ਨਾ ਮੈਨੂੰ ਫੋਟੋਆਂ ਫੋਟੋਆਂ ਦਾ ਤਾਂ। ਮੇਰੇ ਕੋਲ ਸਾਰੀ ਵੀਡੀਓ ਪਈਆਂ ਇਹਨਾਂ ਦੀਆਂ, ਜੇ ਤੈਨੂੰ ਦਿਖਾ ਦਿੰਦੇ ਵੀ ਤੂੰ ਹੱਸ ਹੱਸ ਕਮਲਾ ਹੋ ਜਾਏਗਾ।
ਹੂੰ
ਇਹੋ ਜਿਹੀ ਵੀਡੀਓ ਪਈਆਂ ਨੇ ਮੇਰੇ ਕੋਲ ਸੋਨੀ ਦੀਆਂ, ਬੱਗੀ ਦੀਆਂ, ਭਿੰਡੇ ਦੀਆਂ।
ਗਰੁੱਪ 'ਚ ਪਾ ਲਿਆ ਕਰ।
ਨਾ ਉਹ ਐ ਉਹ ਐ ਨਹੀਂ ਪਾਉਣਾ ਵਾਲੇ, ਸਾਰਵਜਨਿਕ ਨਹੀਂ ਕਰਨੀਆਂ ਉਹ।
ਨਾ ਬਾਅਦ ਹੀ ਉਹ
ਨਹੀਂ ਯਾਰ, ਉਹ ਨਹੀਂ, ਉਹਦਾ ਬਸ ਕੀਮਤੀ ਪਲ ਨੇ ਉਹ ਤਾਂ ਬਹੁਤ।
ਤੇ ਦਿਖਾ ਕੀਮਤੀ ਪੜ ਲੋਕਾਂ ਨੂੰ।
ਹੂੰ ਆ ਇਹਦੀ ਵੈਬ ਸੀਰੀਜ਼ ਆ ਰਹੀ ਹੈ ਜੀ।
ਨਾ ਨਾ।
ਬਾਈ ਨੂੰ ਆਹ ਚੱਕਣ ਨੂੰ ਕਿਹਾ, ਆਹ ਡਲਾ ਵੱਡਾ ਕਹਿੰਦਾ ਮੈਂ ਚੱਕੀ ਚੱਕੀ ਬਈ ਕਰਨੇ ਉਹ ਚੱਕ ਸੋਲਾਂ ਕਤਲ ਕਰੇ
ਸੋਲਾਂ ਕਤਲ ਕਰਕੇ ਸੋਲਾਂ ਕਤਲ ਕਰਿਆ ਜੀ ਨੇ, ਸੋਲਾਂ ਚ
ਸੀਰੀਜ਼ ਚ।
ਸੀਰੀਜ਼ ਕਤਲ ਤਾਂ ਸੋਲਾਂ ਹੀ ਕਰੇ ਸੀ, ਜਿਹੜਾ ਸੌ ਸੀਗਾ ਉਹਨਾਂ ਨੂੰ ਕੀ ਹੋ ਗਿਆ ਸੀਗਾ, ਪਾਣੀ ਝਾਰਾ ਹੋ ਗਿਆ ਉਹਨਾਂ ਨੂੰ, ਉਹ ਵਹੀਂ ਮਰ ਗਏ ਬਸ।
ਅੱਛਾ, ਕਰੋਨਾ ਚ ਮਾਰੇ ਨੇ ਕਹਿੰਦਾ।
ਹਾਂ, ਉਹ ਸਾਰੇ ਇਹਦੇ ਖਾਤੇ ਹੀ ਪਾਤੇ ਉਹਨਾਂ ਨੇ, ਡੇਂਗੂ ਹੋ ਗਿਆ ਉਹਨਾਂ ਨੂੰ, ਡੇਂਗੂ।
ਉਹ ਯਾਰ ਚੱਕ ਲਾ ਕੁਛ ਤਾਂ ਚੱਲ।
ਸੋਫੀ ਬੰਦੇ ਨਹੀਂ ਚੱਕਿਆ ਦਾ ਕੁਛ।
ਸੋਫੀ ਆ ਦੇ, ਉਹ ਦੇ, ਉਹ ਦੇ, ਆ ਦੇ ਬਈ, ਆਹ ਚੱਕ ਲਾ, ਉਹ ਦੇ, ਉਹ ਦੇਖ ਚੱਕੀ।
ਚੱਕ ਲੈ ਯਾਰ, ਕਹਿੰਦੇ ਤੇਰੇ ਤਾਂ ਇੰਨੀਆਂ ਮਿੰਨਤਾਂ ਕਰੀਦਾ।
ਤੂੰ ਚੱਕੀ ਬਾਈ ਸੋਨੀ।
ਕੀ ਚੱਕਣਾ ਬੋਲ?
ਉਹ
समझ रहे हो?
ਲੈ ਮੈਂ ਤਾਂ ਉਹਦੀ ਚੱਕ ਦੂੰ।
ਖੜ ਜਾ, ਪਰਿਵਾਰਕ ਬਲੌਗ ਬਣਾਉਣਾ ਮੈਂ।
ਆ ਲੈ ਓਏ, ਆ ਲੈ, ਆ ਲੈ।
ਇਹ ਨਹੀਂ, ਆਹ ਵੱਡਾ, ਆਹ ਵਾਲਾ, ਆਹ ਵਾਲਾ
ਇਹ ਤਾਂ ਔਖਾ ਹੈ। ਚੱਕ ਦਿੰਦਾ, ਇਹ ਵੀ ਚੱਕ ਦਿੰਦਾ।
ਐਡਾ ਵੀ ਕੋਈ ਭਾਰਾ ਨਹੀਂ। ਬਾਲਾ ਕੱਢ ਦੇ ਬਾਲਾ ਬਾਈ।
ਬਾਲਾ ਉੱਤੇ ਲਿਬੜੇ ਨੇ, ਬੜੇ ਨਹੀਂ ਬੜੇ।
ਬਸ ਉਹੀ ਕਰੀਏ ਨਾ ਕਾਨੇ। ਹੋ ਹੋ ਹੁਣ ਉਹ ਆ ਗਿਆ। ਲਓ ਜੀ, ਹੁਣ ਆ ਗਿਆ ਟਰੈਕਟਰ ਕਰਾਹ ਲੈ ਕੇ। ਕਰਾਹ ਲੱਗੂਗਾ ਹੁਣ ਪਿੱਚ ਤੇ, ਬਣਾਉਣ ਜਾ ਰਹੇ ਆ ਪਿੱਚ।
ਕਰ ਪਹਿਲਾਂ ਇਹਨੂੰ ਚੱਲਦਾ, ਫਿਰ ਉਹਨੂੰ ਇਹਦੇ ਉੱਪਰ ਸਿੱਟ ਕੇ ਫੇਰ ਦੁਬਾਰੇ ਪੱਧਰ ਕਰ ਦੇ।
ਮਿਸਤਰੀ ਜੀ ਵੀ ਰਾਮ ਜਾਣੇ ਜੀ ਆ ਗਏ।
ਇਹ ਪਲੇਅਰ ਹੋਰ ਆ ਗਿਆ ਇੱਕ।
ਹੁਣ ਸੀ ਨੇ ਹੁਣ ਸੀ।
ਕਹੀ ਕਹੀ ਬਾਈ।
ਲਓ ਜੀ, ਇੱਕ ਵਾਰੀ ਪੱਧਰ ਤਾਂ ਹੋ ਗਈ ਕੰਮ। ਉਹ ਰਾਮ ਜਾਣੇ ਜੀ ਕਹੀ ਨਾਲ ਕਰ ਰਹੇ ਨੇ ਥੋੜਾ ਜਿਹਾ ਕੰਮ ਜਿਹੜਾ ਆਸੇ ਪਾਸੇ ਰਹਿ ਗਿਆ। ਕਾ ਸਾਡੇ ਪਲੇਅਰ ਆ ਗਏ। ਇਹ ਜੀ ਲੱਖਾ ਜੀ, ਕੀ ਹਾਲ ਆ ਬਾਈ?
Happy new year darling.
Happy new year. Same to you ਕਿਹਾ ਕਿ ਸੇਮ ਟੂ you ਕਿਹਾ?
अच्छा।
Same.
Same to you, same to you.
ਸ਼ਰਮ ਵਾਲਾ ਸੇਮ ਕਿਹਾ। ਸੇਮ ਨਹੀਂ ਕਿਹਾ, ਸੇਮ ਕਿਹਾ।
ਆ ਉਹ ਜੋ ਬਣ ਫਸੀ ਗਿਆ। ਲਓ ਜੀ, ਹੁਣ ਪਿੱਛੇ ਨੂੰ ਜਾਊਗਾ ਇਹ ਕੰਮ। ਜਿਹੜੇ ਮੇਰੇ ਵੀਰ ਨੇ ਕਦੇ ਹੋ ਗਿਆ ਪਿੱਛੇ ਨੂੰ ਟੀਮ। ਲਓ ਜੀ, ਕਰਾਹ ਲੱਗ ਰਿਹਾ ਹੈਗਾ ਗਰਾਊਂਡ ਦੇ ਵਿੱਚ, ਪਿੱਚ ਬਣਾਈ ਜਾ ਰਹੀ ਹੈ Khuddi kalan ਦੇ ਗਰਾਊਂਡ ਦੇ ਵਿੱਚ ਤੇ ਕਰਾਹ ਲਾ ਰਿਹਾ ਹੈਗਾ ਬਾਈ। ਤੇ ਸੋਨੀ ਤੇ ਕਾਨ ਗਏ ਹੋਏ ਨੇ ਕੰਮ, ਉਹ ਵੀ ਗਰਾਊਂਡ ਤੋਂ ਬਾਹਰ ਗਏ ਹੋਏ ਨੇ।
ਤੀਰਲ ਪਾਉਂਦੇ ਨਹੀਂ
ਰੰਗ ਚੱਕਾਂਗੇ ਤਾਂ ਨਹੀਂ ਨਹੀਂ ਪਾਰਟ ਟਾਈਮ ਵਾਲੇ ਦੀ ਵੀ।
ਆਪੀ ਬਣਦਾ ਤੇ ਮੈਂ ਤਾਂ ਨਹੀਂ ਛੱਡ ਕੇ ਚੱਲ
ਲਓ ਜੀ, ਜਸ਼ਨ ਤੇ ਰਾਮ ਜੀ ਬੈਠੇ ਨੇ ਕਰਾਹ ਦੇ ਉੱਤੇ, ਖਾਸਾ ਹੀ ਜ਼ੋਰ ਲੱਗਦੇ ਆ ਕੁਛ।
ਉਹ ਚੱਕ ਲੈ ਥੋੜਾ ਜਿਹਾ।
ਰਾਮ ਜੀ ਸਾਡੇ ਮਿਸਤਰੀ ਸਾਹਿਬ ਵੀ ਪਹੁੰਚ ਚੁੱਕੇ ਨੇ ਇੱਥੇ।
ਆ ਥੋੜਾ ਜਿਹਾ ਹੋਰ ਇੱਥੇ ਕਰ ਦਿਓ
ਇਹ ਵੇਖੋ, ਇਹਨੂੰ ਕਹਿੰਦੇ ਸੀਰੀਅਸਨੈਸ, ਨਿਸ਼ੁਲਕ ਸੇਵਾ ਕਰਦੇ ਨੇ, ਨਿਸ਼ੁਲਕ।
ਥੋੜੇ ਜੇ।
ਆਹ ਦੇਖ ਲਓ ਜੀ, ਆਹ ਬੰਦੇ ਨੇ ਪ੍ਰਧਾਨ ਸਾਹਿਬ ਨੇ ਇੱਕ ਆ ਹੈਪੀ, ਕੀ ਨਾਂ ਤੇਰਾ, ਨਾਂ ਭੁੱਲਿਆ ਮੈਂ।
ਲਵਲੀ
ਹਰਪ੍ਰੀਤ, ਲਵਪ੍ਰੀਤ, ਬਿੰਦੂ, ਜਸਨ। ਜਸਨ ਅੱਜ ਹੋਰ ਹੀ ਬਣਿਆ ਫਿਰਦਾ, ਠੰਡ ਮੰਨੀ ਨਾ ਜਸਨ।
ਕਸ਼ਮੀਰੀ ਕਸ਼ਮੀਰੀ ਬਣਾਇਆ
ਕਸ਼ਮੀਰੀ ਸ਼ਾਲ ਵੇਚ ਕੇ ਆਇਆ ਇਹ। ਆਹ ਬੰਦੇ ਪਾਏ ਗਏ ਨੇ, ਅੱਜ ਤੋਂ ਦਸ ਸਾਲ ਪਹਿਲਾਂ ਆਏ ਸੀ ਇੱਥੇ, ਉਦੋਂ ਇਹ ਛੋਟੇ ਸੀ।
ਦੋ ਹਜ਼ਾਰ ਚੌਦਾਂ ਚ, ਦੋ ਹਜ਼ਾਰ ਚੌਦਾਂ ਚ ਆਏ ਸੀ ਇਹ।
ਦੋ ਹਜ਼ਾਰ ਚੌਦਾਂ ਚ ਆਏ ਸੀ ਲੱਖਾ ਜੀ ਉਹਦੇ ਇੱਥੇ।
ਉਦੋਂ ਬਾਅਦ ਦਿਖੇ ਹੋਈ ਨਹੀਂ ਟੂਰਨਾਮੈਂਟ ਤੋਂ ਬਾਅਦ।
ਉਦੋਂ ਬਾਅਦ ਗਾਇਬ ਹੀ ਹੋ ਗਏ ਟੂਰਨਾਮੈਂਟ ਤੋਂ ਬਾਅਦ ਇਹ ਬਸ। ਹੁਣ ਦੁਬਾਰੇ ਟੂਰਨਾਮੈਂਟ ਤੇ ਆਉਣਗੇ ਨੇ, ਸਹਿਯੋਗ ਦੇਵਾਂਗੇ ਬਹੁਤ।
ਉਹਦੇ ਲਵਲੀ ਆਸਟ੍ਰੇਲੀਆ ਦਾ ਭਾਈ ਆ ਇਹ,
ਲੱਭੀ ਆਸਟ੍ਰੇਲੀਆ ਦੇ ਭਾਈ ਨੇ ਇਹ ਲਵਲੀ, ਜਿਹੜਾ ਕਿ ਫਾਰਮਰ ਪਲੇਅਰ ਵੀ ਕਹਿ ਸਕਦੇ ਉਹਨੂੰ ਬੰਦੇ ਨੂੰ ਆਪਾਂ।
ਤੇ ਸਾਨੂੰ ਹਾਂ
ਪ੍ਰਧਾਨ ਸਾਹਿਬ ਬੈਠੇ ਨੇ ਟਰੈਕਟਰ ਤੇ, ਕਹਿੰਦੇ ਐ ਮਾਰ।
ਕੀ
ਬੂਟ ਡਿੱਗ ਪਿਆ, ਬੂਟ ਡਿੱਗ ਪਿਆ।
अरे कहना क्या चाहते हो?
ਉਹ ਇੱਥੇ ਮੇਰਾ ਕਿਹੜਾ ਪੈਰ ਝੜ ਗਿਆ ਸੀ, ਉਹ ਕਿੱਥੇ ਆ?
ਪ੍ਰਧਾਨ ਹੀ ਨਾ ਫੂਟ ਹੀ ਸਿੱਟ ਲਿਆ।
ਮੇਰਾ ਮੇਰਾ ਇੱਥੋਂ ਕੋਈ ਯਾਰ ਚੱਕ ਕੇ ਮੇਰਾ ਪੈਰ ਅੜ ਗਿਆ ਸੀ।
ਉਹਦਾ ਨਾ ਆ ਬੂਟ ਹੀ ਲੈ ਗਿਆ।
ਇਹਨੂੰ ਬੈਕ ਮਾਰ ਦੇ ਕਰਾ।
ਓਏ। ਉਹ ਦੇਖੋ। ਇਹ ਆ ਗਏ हैं डेड मैन, डेड मैन आ गए हैं कान्हा जी, ਕਾਨਾ ਦਾ ਡੈਡ ਮੈਨ।
ਉਹ ਮੇਰਾ ਕਾਹ ਨਾ ਤੋੜ ਦੇ।
ਹੇ ਹੇ ਕਾਨੇ ਉਹਦੇ ਵਾਂਗੂ ਤਾਂ ਕਰਦੇ, ਡੈਡ ਮੈਨ ਵਾਂਗੂ ਐ ਕਰਕੇ ਕਰੀ ਵੀਰ ਬਣੇ। ਉਹ ਕਹਿੰਦਾ ਉਹਦਾ ਕੀ, ਇਹ ਤਾਂ ਰੱਖੋ ਦਾ ਕੀ ਆ? ਕਹਿੰਦਾ ਸੋਫੀ ਮੈਂ ਤਾਂ ਕੁਝ ਨਹੀਂ ਹੁੰਦਾ।
ਜਿੱਧਰ ਲੈਣ ਜਾਂਦੇ ਵੀਰੇ, ਮੜਿਆ ਕੰਮ ਦੀ ਘੱਟ
ਚਿੰਦਰਾ ਲੈਣ ਜਾ ਰਹੇ ਆ ਜੀ ਚਾਰ ਜਣੇ।
ਸਤਿ ਸ੍ਰੀ ਅਕਾਲ ਜੀ। ਧੰਨ
ਮੈਂ ਸਕੂਲ 'ਚ ਹੀ ਆ।
ਮੋੜ ਲਾ। ਲਓ ਜੀ, ਜਿੰਦਰਾ ਲੈ ਲਿਆ, ਹੁਣ ਜਾਂਦੇ ਆ ਸਕੂਲ ਚ, ਕੰਮ ਕਰਦੇ ਜਿੰਦਰੇ ਨਾਲ।
ਦੇਖ ਲੈਣਾ, ਮੈਂ ਦੇਖਦਾ ਨਾ ਯਾਰ। ਮੈਂ ਦਾ ਲਾਉਣਾ।
ਲੱਖਾ ਗੱਭਰੂ
ਬਹੁਤ। ਲਓ ਜੀ,
ਨੋ ਟੁੱਟ ਜੂ,
ਛੱਡ, ਨੀਵਾਂ ਰੱਖ,
ਟੁੱਟ ਜੂ ਭੈਣ, ਟੁੱਟ ਜੂ।
ਉਹ ਭੈਣ।
ਕਾਨੇ ਨੂੰ ਫੜਾਓ ਭੈਣਾ, ਬੱਗੀ ਫੜਾ ਨਾ ਤੂੰ ਉਹ ਯਾਰ।
ਖੜ ਜਾ ਤੂੰ, ਰਹਿਣ ਦੇ ਬਾਬਾ, ਰਹਿਣ ਦੇ, ਇਹਨੂੰ ਫੜਾ ਦੇ ਕਾਨੇ ਨੂੰ, ਹਿਸਾਬ ਆ ਜੂ ਕਾਨੇ ਨੇ
ਕਾਨੇ ਫੜ
ਬਾਹਲਾ ਪੱਕਾ।
ਤੇਰੇ ਮਤਲਬ
ਕੋਈ ਨਾ, ਪੋਲਾ ਪੋਲਾ ਖਿੱਚਣ ਵਾਲਾ ਹੁੰਦਾ ਯਾਰ, ਇੰਨਾ ਕਿੱਥੇ ਖਿੱਚਣ ਵਾਲਾ ਜੀ।
ਇੰਨੇ ਵਾਲਾ ਨਹੀਂ ਹੁੰਦਾ ਨਾ। ਵੱਡੀ ਚੱਲ ਲੱਖੇ, ਅਸੀਂ ਖੱਚੀ ਚੱਲਾਂਗੇ ਨਾਲ ਹੁੰਦੇ ਬਾਈ।
ਬਾਅਦ ਚ ਆਪੀ ਕਰੂਗਾ ਇਹ।
ਲਓ ਜੀ,
ਬਸ
ਲੱਖਾ ਜੀ, ਬਿੰਦੂ ਜੀ ਤੇ ਪ੍ਰਧਾਨ ਸਾਹਿਬ।
ਮੈਂ ਤਾਂ ਕਹਿੰਦਾ ਇੱਕ ਗੱਲ ਸੁਣ ਲਓ ਮੇਰੀ, ਜਿਹੜਾ ਇਹ ਕਹਿੰਦਾ ਟੂਰਨਾਮੈਂਟ ਕਰਾਉਣ, ਉਹ ਨਹੀਂ ਕਰਾਉਂਦੇ ਹੁਣ ਆਪਾਂ ਨਾ।
ਮੇਰਾ
ਆਹ ਜਿਹੜਾ ਕਹਿੰਦੇ ਛੇ ਛੇ ਓਵਰ ਵਾਲਾ, ਪਤਾ ਵੀਹ ਵੀਹ ਓਵਰ ਵਾਲੀ ਕਰਾਵਾਂਗੇ ਹੁਣ।
ਵੰਡੀ ਵੰਡੀ
ਸੋਨੀ
ਹਾਂ
ਵੱਡੀ ਲੀਗ
ਸੋਨੀ ਸੋਨੀ ਸੋਨੀ, ਆਪਾਂ ਤੂੰ ਆਪਣੇ ਵਾਲਾ ਕਰਾਓ ਯਾਰ, ਵੀਹ ਵੀਹ ਓਵਰਾਂ ਵਾਲਾ ਬਸ।
ਨਾ ਨਾ, ਬੱਕੀ ਆਪਣੀ ਬਸ ਆਪਣੇ ਵਾਲੀ ਲੀਗ ਕਰਾਵਾਂਗੇ ਹਨਾ, ਹੁਣ ਨਹੀਂ ਕਰਾਉਂਦੇ ਨਾ, ਆਉਂਦਾ ਨਹੀਂ ਕਰਦਾ ਹੁਣ
ਤੂੰ ਜੇ ਕਰ ਜੂ ਵਿੱਚੋਂ ਇਹ।
ਉਹ ਕਰੂੰ ਸਭ ਕੁਝ ਕਰਨਾ ਪਊ ਮੈਨੂੰ।
ਜੇ ਹਿਸਾਬ ਦੇ ਹਾਲਾਤ
ਆਏ ਵਾਰੀ ਇਹਦੀ ਇਹਦੇ ਵਾਰੀ ਟੂਨੂ ਕਰਨਾ ਪੈਂਦਾ ਪ੍ਰਧਾਨ ਵਾਰੀ ਮੈਨੂੰ।
ਕਰੀਏ ਕੀ ਬਈ, ਅੱਕੇ ਪਏ ਆ।
ਇਹ ਬਹੁਤ ਟੂ ਕਰਾਉਂਦਾ ਉਹ।
ਮੈਂ ਨਾ ਬੋਲ ਬੋਲ ਕੇ ਹੰਬ ਕੇ ਤੜਕੇ ਦੇ।
ਆਹ ਲੱਖਾ ਵੀ ਅੱਜ ਅੱਕਿਆ ਹੋਇਆ ਵੀ ਜਦੋਂ ਕੋਈ ਆਈ ਨਹੀਂ,
ਬਾਈ ਮੈਂ ਕੰਮ ਤੋਂ ਆਇਆ ਬਾਈ।
ਅਸੀਂ ਕੰਮ ਛੱਡੀ ਬੈਠੇ ਆ ਬਸ, ਫਰਕ ਇੰਨਾ ਹੀ ਆ।
ਬਾਈ ਨਾਂ ਲਿਖ ਕੇ ਪਾ ਦੇ ਜਿਹੜੇ ਨਹੀਂ ਆਏ।
ਮੈਂ ਮੈਂ ਕਹਿੰਦਾ ਪਿੱਛੇ ਤੇ ਆਪਾਂ ਜਿਵੇਂ ਉਹ ਪੱਖਿਆਂ ਦੇ ਨਾਲ ਲਿਖਦੇ, ਆਪਣੇ ਨਾਲ ਹੀ ਨਾ ਲਿਖ ਲਈ ਕਿਹਨੇ ਕਿਹਨੇ ਬਣਾਈ ਆ।
ਲੱਖੇ ਜੀ, ਤੁਸੀਂ ਸੱਤ ਸਾਲਾਂ ਬਾਅਦ ਆਏ ਹੋ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਹੈਗਾ
मैं नहीं बताऊंगा।
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਪਿੱਚ?
ਹਾਂਜੀ।
ਮੈਂ ਤੁਸੀਂ ਦਿਖਾਵਾ ਜ਼ਿਆਦਾ ਕਰ ਰਹੇ ਹੋ, ਕੰਮ ਘੱਟ ਕਰ ਰਹੇ ਹੋ।
ਨਹੀਂ, ਇਹ ਇੰਨਾ ਕਿ ਬਰੀਕੀ ਵਾਲਾ ਕੰਮ ਹੈ।
ਬਰੀਕੀ ਵਾਲਾ ਕੰਮ ਹੈ ਇਹ। ਠੀਕ ਹੈ ਜੀ। ਇਹ ਲੱਖਾ ਜੀ ਨੇ ਅੱਜ ਆਏ ਨੇ ਇਹ ਦਸ ਸਾਲਾਂ ਬਾਅਦ। ਆ ਕੇ ਇਹਨਾਂ ਨੇ ਪਹਿਲੀ ਸਰ ਨੇ ਪਹਿਲੀ ਗੱਲ ਆਹੀ ਪੁੱਛਿਆ, ਉਹ ਕਹਿੰਦਾ ਕਮਰੇ ਢਾਹ ਤੇ ਉਹ।